ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪਨੀਰ ਭੁਰਜੀ। ਤੇ ਇੱਥੇ ਮੈਂ ਚਾਰ ਸੌ ਗ੍ਰਾਮ ਪਨੀਰ ਲੈ ਲਿਆ ਸੀ ਤੇ ਸਭ ਤੋਂ ਪਹਿਲਾਂ ਆਪਾਂ ਪਨੀਰ ਦੇ ਨਿੱਕੇ ਨਿੱਕੇ ਪੀਸ ਕਰ ਦੇਵਾਂਗੇ, ਤੋੜ ਦੇਵਾਂਗੇ। ਪਨੀਰ ਜਿਹੜਾ ਆਪਾਂ ਹੱਥ ਦੇ ਨਾਲ ਹੀ ਇਹਨੂੰ ਨਿੱਕਾ ਨਿੱਕਾ ਤੋੜ ਕੇ ਰੱਖਾਂਗੇ। ਪਨੀਰ ਨੂੰ ਆਪਾਂ ਛੋਟੇ ਛੋਟੇ ਕਿਊਬਾਂ 'ਚ ਕਰ ਦਿੱਤਾ ਸੀ ਤੇ ਹੁਣ ਆਪਾਂ ਗੈਸ ਦੇ ਉੱਪਰ ਕੜਾਈ ਰੱਖ ਦੇਵਾਂਗੇ। ਗੈਸ ਤੇ ਆਪਾਂ ਕੜਾਈ ਰੱਖ ਲਈ ਸੀ ਤੇ ਕੜਾਈ ਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ। ਤੇਲ ਗਰਮ ਹੋ ਗਿਆ, ਤੇਲ ਦੇ ਵਿੱਚ ਆਪਾਂ ਜੀਰੇ ਨੂੰ ਪਾ ਦੇਵਾਂਗੇ। ਜੀਰੇ ਨੂੰ ਫਰਾਈ ਕਰਕੇ ਨਾਲ ਹੀ ਆਪਾਂ ਅਦਰਕ ਤੇ ਲਸਣ ਨੂੰ ਪਾ ਦੇਵਾਂਗੇ। ਜੀਰਾ ਫਰਾਈ ਹੋ ਗਿਆ। ਦੋ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਬਰਾਊਨ ਕਰ ਲਵਾਂਗੇ। ਅਦਰਕ ਲਸਣ ਬਰਾਊਨ ਹੋ ਗਿਆ, ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ ਪਾ ਕੇ ਆਪਾਂ ਤੜਕੇ ਦੇ ਵਿੱਚ ਮਿਕਸ ਕਰ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਚੈੱਕ ਕਰ ਲਵਾਂਗੇ ਤੇ ਪਿਆਜ਼ ਜਿਹੜੇ ਪਨੀਰ ਵਿੱਚ ਜ਼ਿਆਦਾ ਨਹੀਂ ਆਪਾਂ ਬਰਾਊਨ ਕਰਨੇ, ਪਿਆਜ਼ ਬਿਲਕੁਲ ਠੀਕ ਭੁੰਨ ਹੋ ਗਏ। ਇੱਕ ਚਮਚਾ ਪਾ ਦੇਵਾਂਗੇ ਆਪਾਂ ਹਰੀ ਮਿਰਚ, ਇੱਕ ਚਮਚਾ ਪਾ ਦਾਂਗੇ ਆਪਾਂ ਨਮਕ, ਚਮਚੇ ਦਾ ਚੌਥਾ ਹਿੱਸਾ ਹਲਦੀ, ਚਮਚੇ ਦਾ ਹੀ ਚੌਥਾ ਹਿੱਸਾ ਕਾਲੀ ਮਿਰਚ, ਬਿਲਕੁਲ ਥੋੜੀ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਮਸਾਲੇ ਨੂੰ ਮਿਕਸ ਕਰ ਦੇਵਾਂਗੇ ਆਪਾਂ। ਨਾਲ ਹੀ ਪਾ ਦਾਂਗੇ ਆਪਾਂ ਟਮਾਟਰ। ਟਮਾਟਰ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਮਸਾਲੇ ਨੂੰ ਗਲ ਦੇਵਾਂਗੇ ਟਮਾਟਰਾਂ ਨੂੰ।
ਅੱਧਾ ਚਮਚਾ ਆਪਾਂ ਧਨੀਆ ਪਾਊਡਰ ਪਾ ਦੇਵਾਂਗੇ। ਤੇ ਇੱਥੇ ਮੈਂ ਬਰੀਕ ਲਾਲ ਮਿਰਚ ਇੱਕ ਕੱਟੀ ਸੀ, ਲਾਲ ਮਿਰਚ ਨੂੰ ਪਾ ਦੇਵਾਂਗੇ। ਥੋੜੀ ਜਿਹੀ ਆਪਾਂ ਕਸਤੂਰੀ ਮੇਥੀ ਪਾ ਦੇਵਾਂਗੇ। ਕਸਤੂਰੀ ਮੇਥੀ ਜ਼ਰੂਰ ਪਾਇਓ, ਕਸਤੂਰੀ ਮੇਥੀ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ ਪਨੀਰ ਵਿੱਚ। ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਥੋੜਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ। ਮਸਾਲੇ ਜਿਹੜੇ ਪਾਣੀ ਨਾਲ ਚੰਗੀ ਤਰ੍ਹਾਂ ਫੁੱਲ ਜਾਣਗੇ। ਪਾਣੀ ਪਾ ਕੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਧਨੀਆ ਪਾਊਡਰ ਪਾ ਦੇਵਾਂਗੇ। ਬਰੀਕ ਬਰੀਕ ਧਨੀਆ ਆਪਾਂ ਕੱਟ ਲਿਆ ਸੀ, ਧਨੀਆ ਨੂੰ ਪਾ ਦਿੱਤਾ ਸੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਮਸਾਲੇ ਵਧੀਆ ਤਰੀਕੇ ਨਾਲ ਭੁੰਨ ਹੋ ਗਏ। ਹੁਣ ਆਪਾਂ ਨਾਲ ਹੀ ਇਹਦੇ ਪਨੀਰ ਪਾ ਦੇਵਾਂਗੇ। ਪਨੀਰ ਪਾ ਕੇ ਮਿਕਸ ਕਰ ਦੇਵਾਂਗੇ। ਪਨੀਰ ਪਾ ਕੇ ਆਪਾਂ ਜ਼ਿਆਦਾ ਇਹਨੂੰ ਪਕਾਉਣਾ ਨਹੀਂ ਆ, ਸਿਰਫ ਦੋ ਤਿੰਨ ਮਿੰਟ ਵਾਸਤੇ ਹੀ ਆਪਾਂ ਪਨੀਰ ਪਾ ਕੇ ਸਬਜ਼ੀ ਨੂੰ ਪਕਾ ਲਵਾਂਗੇ ਪਨੀਰ ਨੂੰ, ਕਿਉਂਕਿ ਪਿਆਜ਼ ਆਪਾਂ ਚੰਗੀ ਤਰ੍ਹਾਂ, ਮਸਾਲਾ ਪਿਆਜ਼ ਚੰਗੀ ਤਰ੍ਹਾਂ ਆਪਾਂ ਭੁੰਨ ਕਰ ਲਏ ਸੀ ਤੇ ਪਨੀਰ ਪਾ ਕੇ ਆਪਾਂ ਜ਼ਿਆਦਾ ਨਹੀਂ ਇਹਨੂੰ ਪਕਾਉਣਾ ਵੀ, ਨਹੀਂ ਤੇ ਪਨੀਰ ਚਿਰੜਾ ਜਿਹਾ ਹੋ ਜਾਂਦਾ। ਪਨੀਰ ਦੇ ਵਿੱਚ ਧਨੀਏ ਨੂੰ ਪਾ ਦੇਵਾਂਗੇ ਆਪਾਂ। ਧਨੀਆ ਪਾ ਕੇ ਮਿਕਸ ਕਰ ਦੇਵਾਂਗੇ ਤੇ ਪਨੀਰ ਸਾਡਾ ਬਿਲਕੁਲ ਬਣ ਕੇ ਤਿਆਰ ਆ। ਪਨੀਰ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਤੇ ਪਨੀਰ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਪਨੀਰ ਬਣ ਕੇ ਤਿਆਰ ਹੋਇਆ ਤੇ ਕਲਰ ਵੀ ਪਨੀਰ ਦਾ ਕਿੰਨਾ ਅੱਛਾ ਕਲਰ ਆਇਆ ਪਨੀਰ ਦਾ। ਪਨੀਰ ਨੂੰ ਆਪਾਂ ਸਰਵ ਕਰ ਲਵਾਂਗੇ। ਜੇ ਤੁਹਾਨੂੰ ਪਨੀਰ ਦੀ Recipe ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।